ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੇਖੋ ਜੀ, ਆਹ ਵਾਲਾ ਸੂਟ ਆਪਣੇ ਕੋਲ ਮਸ਼ਲੀਨ 'ਚ ਰੈਡੀ ਹੋ ਕੇ ਆਇਆ, ਸਿੰਧੀ ਬੂਟੀ ਵਾਲਾ ਸੂਟ ਰਹੂਗਾ। ਦੇਖੋ ਜੀ, ਇਸ ਤਰ੍ਹਾਂ ਪੂਰੇ ਘੇਰੇ ਤੇ ਇਹ ਵਾਲਾ ਤੁਹਾਨੂੰ ਵਰਕ ਮਿਲੂਗਾ। ਪਿਓਰ ਮਸ਼ਲੀਨ ਫੈਬਰਿਕ ਹੋਊ ਜੀ, ਪਾਰਟੀ ਵੇਅਰ। ਪ੍ਰਾਈਸ ਰਹੂਗਾ ਸਾਢੇ ਪੰਜ ਸੌ, ਫ੍ਰੀ ਸ਼ਿਪਿੰਗ ਜੀ। ਜਲਦੀ ਜਲਦੀ ਕਰੋ ਆਪਣਾ ਆਰਡਰ ਬੁੱਕ। ਤੇ ਆਹ ਵਾਲਾ ਮਿਲ ਰਿਹਾ ਤੁਹਾਨੂੰ ਸੰਡੇ ਆਫਰ ਦੇ ਵਿੱਚ, pure muslin cotton without lining। ਤੁਹਾਡਾ ਇਹ ਵਾਲਾ ਸੂਟ ਬਣ ਕੇ ਤਿਆਰ ਹੋ ਜਾਏਗਾ। ਨੈਕ ਦੇਖੋ ਤੁਸੀਂ ਕਿੰਨਾ ਪਿਆਰਾ ਬਣਿਆ, ਬਹੁਤ ਖੁੱਲਾ ਡੁੱਲਾ ਜੀ। ਦੇਖੋ ਘੇਰਾ ਬਣਿਆ, ਸਿੰਗਲ ਪੀਸ ਹੀ ਰਹੂਗਾ। ਆਹ ਹੈਗਾ ਜੀ ਵਰਕ ਬਾਜੂ ਦਾ, ਆ ਹੈਗਾ ਕੱਟ ਵਰਕ ਚ ਦੁਪੱਟਾ। ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਸਾਢੇ ਛੇ ਸੌ, ਬਟ ਸੰਡੇ ਆਫਰ ਦੇ ਵਿੱਚ ਸਿਰਫ ਅੱਜ ਦੇ ਦਿਨ ਲਈ। ਤਿਆਰ ਹੋਊਗੀ ਜੀ ਵੈਲਵਟ ਦੀ, ਪਿਓਰ ਵੈਲਵਟ ਦੀ ਸ਼ਰਟ ਰਹੂਗੀ। ਬਹੁਤ ਹੀ ਪਿਆਰਾ ਨੈਕ ਆ, ਦੇਖੋ ਸ਼ਰਟ ਦੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਆ ਹੈਗਾ ਜੀ ਘੇਰਾ ਤੇ ਆ ਹੈਗਾ ਬਾਜੂ ਦਾ ਬਾਰਡਰ। ਆਹ ਰਹੂਗੀ ਜੀ ਪਸ਼ਮੀਨਾ ਦੀ ਬਾਟਮ। ਬਹੁਤ ਹੀ ਪਿਆਰਾ ਵੈਲਵਟ ਦਾ ਸਟਾਲ, ਪ੍ਰਾਈਸ ਹੈਗਾ ਸਾਢੇ ਪੰਜ ਸੌ। ਦੇਖੋ ਜੀ, ਬਹੁਤ ਹੀ ਪਿਆਰਾ ਵੈਲਵਟ ਆ। ਜਲਦੀ ਜਲਦੀ ਕਰਵਾਓ ਬੁਕਿੰਗ। ਆ ਬਾਜੂ ਦਾ ਸੈਪਰੇਟ ਕੱਪੜਾ ਦਿੱਤਾ ਹੋਇਆ ਜੀ। ਤੇ ਆ ਹੈਗਾ ਜੀ ਨੈਕਸਟ ਕਾਟਨ ਦਾ ਸਾਢੇ ਚਾਰ ਸੌ, ਬਹੁਤ ਪਿਆਰਾ ਡਿਜ਼ਾਈਨ ਘੇਰੇ ਤੇ ਬਣਿਆ ਜੀ। ਤੇ ਆ ਹੈਗਾ ਜੀ ਨੈਕ ਦਾ ਵਰਕ। ਤੇ ਆ ਹੈਗਾ ਜੀ ਦੇਖੋ ਕਾਟਨ ਤੇ ਨੈਕ ਦੇ ਉੱਪਰ ਬਹੁਤ ਹੀ ਪਿਆਰਾ ਵਰਕ। ਆ ਹੈਗਾ ਜੀ ਘੇਰੇ ਦੇ ਉੱਪਰ ਵਰਕ। ਆ ਹੈਗਾ ਜੀ ਬਾਜੂ ਦੇ ਉੱਪਰ ਵਰਕ। ਪ੍ਰਾਈਸ ਹੈਗਾ ਜੀ ਸਿਰਫ ਔਰ ਸਿਰਫ ਪੰਜ ਸੌ ਪਚੱਤਰ। ਤੇ ਨੈਕਸਟ ਹੈਗਾ ਜੀ ਔਰਗੈਂਜ਼ਾ ਦਾ, ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਢਾਈ ਸੌ। ਦੇਖੋ ਜੀ, ਪੰਜ ਮੀਟਰ ਆਲ ਓਵਰ ਕੱਟ। ਤੇ ਨੈਕਸਟ ਹੈਗਾ ਫਿਰ ਅਗੇਨ ਆ ਗਿਆ ਮਸ਼ਲੀਨ ਦਾ, ਸਾਢੇ ਪੰਜ ਸੌ। ਨੈਕਸਟ ਆ ਗਿਆ ਜੀ ਸਟਾਲ ਸੂਟ। ਦੇਖੋ ਗ੍ਰੇ ਸ਼ਰਟ ਹੈ, ਆਹ ਵਾਲੀ ਗ੍ਰੇ ਬਾਟਮ ਰਹੂਗੀ ਜੀ, ਖੁੱਲਾ ਡੁੱਲਾ ਸਟਾਲ ਰਹੂਗਾ ਜੀ। ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਤਿੰਨ ਸੌ। ਆ ਰਹਿਣਗੇ ਜੀ ਵੈਲਵਟ ਦੇ ਸੂਟ, ਪ੍ਰਾਈਸ ਉਹੀ ਢਾਈ ਸੌ ਰੁਪਏ ਦਾ ਇੱਕ, ਸਾਢੇ ਚਾਰ ਸੌ ਦੋ, ਸ਼ਿਪਿੰਗ ਐਕਸਟਰਾ। ਇੱਕ ਆਹ ਵਾਲਾ ਕਲਰ ਹੈ ਜੀ, ਆਹ ਹੈਗਾ ਜੀ ਸੈਕਿੰਡ ਕਲਰ, ਆਹ ਹੈਗਾ ਜੀ ਥਰਡ ਕਲਰ। ਢਾਈ ਸੌ ਰੁਪਏ ਦਾ ਇੱਕ, ਸਾਢੇ ਚਾਰ ਸੌ ਰੁਪਏ ਦੇ ਦੋ ਜੀ। ਆਹ ਹੈਗਾ ਜੀ ਨੈਕਸਟ ਕਲਰ, ਆਹ ਹੈਗਾ ਜੀ ਨੈਕਸਟ। ਤੇ ਆਹ ਵਾਲੇ ਆਏ ਨੇ ਜੀ ਬਲੈਕ ਚ ਪਿਓਰ ਦੇ ਸ਼ਾਲ, ਪ੍ਰਾਈਸ ਰਹੂਗਾ ਪੰਜ ਸੌ। ਸੋਲੋ ਕਲਰ ਹੈ ਜੀ, ਸੌਰੀ, ਇੱਕ ਇਹਦੇ ਵਿੱਚ ਮਹਿਰੂਨ ਕਲਰ ਹੈ ਜੀ। ਹੁਣ ਜਲਦੀ ਜਲਦੀ ਕਰਵਾਓ ਆਪਣੀ ਬੁਕਿੰਗ। Thank you.